ਤਾਂ ਮੇਰਾ ਖਿਆਲ ਹੈ ਜੇ Kejriwal ਨੇ ਪੰਜਾਬ 'ਚ ਪੈਰ ਲਾਉਣੇ ਆ ਤਾਂ ਪਿਸਤੌਲ ਪਸਤੂਲ ਤਾਂ ਰੱਖਣਾ ਪਊ। ਹੁਣ ਸਾਡੇ ਤਾਂ ਜਿਹੜਾ ਪੈਗ ਲਾ ਲੈਂਦਾ, ਬਾਂਹ ਤੇ ਫੜ ਲੈਂਦਾ ਇਕੱਲੇ ਨੂੰ, ਓਏ ਕਿੱਧਰ ਚੱਲਿਆ, ਉਹ ਦਿੱਲੀ ਵਾਲੀ ਕੁਰਸੀ ਕਾਹਤੇ ਛੱਡੀ ਸੀ ਬਈ। ਸੋ ਜਿਹਨੇ ਚੰਗਾ ਕੰਮ ਕਰਿਆ, ਜਿਹਨੇ ਮੱਲ ਮਾਰੀ ਹੈ, ਉਹਦਾ ਨਾਮ ਲੈਣਾ ਬਣਦਾ। ਹਰਜੀਤ ਸਾਡੇ ਮਿੱਤਰ ਹੈ, ਬੜੇ ਚਿਰਾਂ ਤੋਂ ਸਾਡੇ ਪਿੰਡਾਂ ਦੇ ਅਗਰਾਈ ਹੈ। ਥਿੰਦ ਸਾਹਿਬ ਦੀ ਜਿਹੜੀ ਸ਼ਾਖ ਹੈ ਬੜੀ ਚੰਗੀ ਹੈ, ਬਹੁਤ ਪਿਆਰ ਹੈ। ਜਿਹੜਾ ਜਿਹੜਾ ਵੀ ਚੰਗਾ ਕੰਮ ਕਰੂ, ਪੰਜਾਬ ਤੇ ਪੰਜਾਬੀ ਦੇ ਲੇਖੇ ਲਾਊ, ਉਹਦੇ ਲਈ ਮੈਂ ਲਿਖ ਕੇ ਗਾਊਂਗਾ, ਤਾੜੀ ਮਾਰ ਦਿਓ। ਮੇਰਾ ਕੋਈ ਪਾਰਟੀ ਨਾਲ ਸਰੋਕਾਰ ਨਹੀਂ, ਕਿਉਂਕਿ ਮੈਨੂੰ ਲੱਗਦਾ ਮੈਨੂੰ ਨਹੀਂ ਤੁਸੀਂ ਦੇਖਦੇ, ਨਾ ਪਸੰਦ ਕਰਦੇ ਹੋ ਮੈਂ ਕਿਸੇ ਪਾਸੇ ਜਾਵਾਂ। ਪਰ ਇੱਕ ਤੁਹਾਡੇ ਨਾਲ ਮੈਂ ਸਵਾਲ ਕਰਨਾ ਹੈ। ਪਹਿਲਾਂ ਸਦੀਕ ਸਾਹਿਬ ਜਿਤਾਏ ਸੀ, ਆਪਾਂ ਸਾਰਿਆਂ ਨੇ ਦੁਆ ਵੀ ਕੀਤੀ, ਮਿਹਨਤ ਵੀ ਕੀਤੀ। ਕਿੰਨੇ ਬੰਦੇ ਚਾਹੁੰਦੇ ਆ ਭਗਵੰਤ ਮਾਨ ਨੂੰ ਵੋਟਾਂ 'ਚ ਖੜਨਾ ਚਾਹੀਦਾ? ਕਿੰਨੇ ਬੰਦੇ ਕਹਿੰਦੇ ਆ ਜਿੱਤਣਾ ਚਾਹੀਦਾ? ਮੁੰਡਾ ਤਾਂ ਮਾਨਾਂ ਦਾ ਕਿੱਲ ਲਾ ਗਿਆ ਫਿਰ। ਸਾਡੀ ਮਜਬੂਰੀ ਹੈ, ਤੁਹਾਡੀ ਸੇਵਾ ਚ ਆਉਣਾ ਸੀ। ਜੇ ਉੱਥੇ ਹੁੰਦਾ ਤਾਂ ਮੈਂ ਜ਼ਰੂਰ ਜਾਂਦਾ ਭਗਵੰਤ ਦੀ ਮਦਦ ਲਈ। ਆਓ ਸਰ, ਸਾਰੇ ਰਲ ਕੇ ਇੱਕ ਜੈਕਾਰਾ ਲਾਈਏ ਭਗਵੰਤ ਦੇ ਨਾਂ ਦਾ। ਬੋਲੇ ਸੋ ਨਿਹਾਲ। ਜੇ ਇੱਕ ਬੰਦੇ ਲਈ ਇੰਨੀਆਂ ਬਾਹਾਂ ਖੜੀਆਂ ਹੋ ਜਾਣ ਤਾਂ ਕੋਈ ਰੋਕ ਨਹੀਂ ਸਕਦਾ। ਨਾ ਪੈਸਾ, ਨਾ ਦੌਲਤ, ਨਾ ਸ਼ਰਾਬ, ਨਾ ਭੁੱਕੀ, ਨਾ ਫੀਮ। ਆਓ ਸਾਰੇ ਦੁਆ ਕਰੀਏ, ਇੱਕ ਵਾਰੀ ਹੱਥ ਖੜੇ ਕਰੀਏ। ਅਸੀਂ ਇੱਥੋਂ ਭਗਵੰਤ ਦੀ ਇਮਦਾਦ ਕਰਦੇ ਹਾਂ। ਜਿੱਥੇ ਵੀ ਭਗਵੰਤ ਸੁਣਦਾ ਹੈ, ਪੂਰਾ ਸਰੀ, ਪੂਰਾ ਕੈਨੇਡਾ ਭਾਈ ਤੇਰੇ ਨਾਲ ਖੜਾ ਹੈ। ਜਿਹਦਾ ਵੀ ਉੱਥੇ ਰਿਸ਼ਤੇਦਾਰਾਂ ਨੂੰ ਵੋਟ ਪਵਾ ਦਿਓ, ਕਹਿ ਕੇ ਪਵਾ ਦੋਗੇ? ਬਾਬੇ ਬਣ ਗਿਆ ਮੁੰਡਾ ਐਮਪੀ। ਪਰ ਇੱਕ ਬੇਨਤੀ ਜ਼ਰੂਰ ਕਰਿਓ ਉਹਨੂੰ ਚਿੱਠੀਆਂ ਪਾ ਕੇ, ਕਹਿ ਵੀ ਉਹ ਜਿਹੜਾ ਆਪਣਾ ਕਿੱਤਾ ਹੈ ਉਹ ਨਹੀਂ ਆਪਾਂ ਛੱਡਣਾ। ਕਲਾਕਾਰ ਬਹੁਤ ਹੈ, ਕਮੇਡੀਅਨ ਬਹੁਤ ਹੈ, ਗੱਲਾਂ ਵੀ ਬਹੁਤ ਕਰਦੇ ਆ, ਗੱਲਾਂ ਦਾ ਕੜਾਹ ਵੀ ਬਹੁਤ ਬਣਾਉਂਦੇ ਆ, ਪਰ ਸ਼ਾਇਦ ਜਿਹੜੀ ਯਥਾਰਥ ਕਮੇਡੀ ਹੈ ਉਹ ਭਗਵੰਤ ਕਰਦਾ ਹੈ। ਤਾੜੀ ਭਗਵੰਤ ਦੇ ਨਾਂ ਤੇ ਮਾਰ ਦਿਓ। ਲਾਈਵ। ਹਾਂਜੀ ਸਾਹਿਬ, ਸਾਰੇ ਕਲਾਕਾਰ ਸਾਊਥ 'ਚ ਵੀ ਸਰਕਾਰਾਂ ਬਣਾਉਣੇ। ਅਸੀਂ ਕਹਿੰਦੇ ਹਾਂ ਕਿ ਭਗਵੰਤ ਜਿੱਤੇ, ਪਰ ਜਾ ਕੇ ਗੱਲ ਜ਼ਰੂਰ ਕਰੇ, ਫਿਰ ਸਦੀਕ ਸਾਹਿਬ ਵਾਂਗੂ ਸੌਂ ਕੇ ਨਾ ਮੁੜ ਆਵੇ। ਮੈਂ ਆਪਣਾ ਸ਼ਿਕਵਾ ਸਦੀਕ ਸਾਹਿਬ ਨਾਲ ਕਰਦਾ। ਜਦੋਂ ਅਸੀਂ ਗਏ ਸੀ ਸਦੀਕ ਸਾਹਿਬ ਦੀ ਇਮਦਾਦ ਲਈ, ਸਦੀਕ ਸਾਹਿਬ ਬੜੇ ਘਬਰਾਏ ਹੋਏ ਸੀ। ਕਹਿੰਦੇ ਔਖਾ ਕੰਮ ਬਈ, ਔਖਾ ਕੰਮ ਬਈ, ਬਹੁਤ ਔਖਾ ਕੰਮ।
ਮੈਂ ਕਿਹਾ ਚਾਦਰਾ ਲਾ ਲਿਆ, ਤੁਰਨਾ ਛੱਡ ਲਿਆ, ਔਖਾ ਕਿਆ ਹੈ, ਇਹ ਤਾਂ ਲੈ ਲਿਆ। ਫਿਰ ਇੱਕ ਗੀਤ ਬਣਾਇਆ, ਵੋਟਾਂ ਵਿੱਚ ਖੜ ਗਿਆ ਸਦੀਕ ਬੱਲੀਏ, ਚੱਲ ਵੋਟ ਪਾਉਣ ਦੀ ਭਦੌੜ ਚੱਲੀਏ। ਸੋ ਬਾਬੇ ਦੀ ਕਿਰਪਾ ਹੋ ਗਈ। ਇੱਕ ਤਾੜੀ ਭਗਵਾਨ ਦੇ ਨਾਂ ਤੇ ਫਿਰ ਸ਼ੁਰੂ ਕਰਦੇ ਹਾਂ। ਜਿੱਤ ਗਿਆ, ਰਹਿ ਗਿਆ ਜਾਂ ਕੁਛ ਕੀ ਗੱਲ ਹਾਲ।
ਆਮ ਬੰਦਾ ਦਿੱਲੀ ਵਿੱਚ ਕਿੱਲ ਲਾ ਗਿਆ ਓਏ ਓਏ, ਆਮ ਬੰਦਾ ਦਿੱਲੀ ਵਿੱਚ ਕਿੱਲ ਲਾ ਗਿਆ, ਵੱਡੇ ਵੱਡੇ ਕਿੱਲੇ ਰਾਤੋਂ ਰਾਤ ਢਾਹ ਗਿਆ।